ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਸੁਰਜੀਤੀ ਲਈ ਬਣਾਈ ਗਈ ਭਰਤੀ ਕਮੇਟੀ ਵੱਲੋਂ ਚੰਡੀਗੜ੍ਹ ਦੇ ਵਿੱਚ ਅੱਜ ਭਰਤੀ ਪ੍ਰਕਿਰਿਆ ਸੰਬੰਧੀ ਸਮੀਖਿਆ ਮੀਟਿੰਗ ਕੀਤੀ ਗਈ। ਇਹ ਮੀਟਿੰਗ ਭਰਤੀ ਕਮੇਟੀ ਦੇ ਮੈਂਬਰ Ayali ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਉਮੈਦਪੁਰੀ ਤੇ ਬੀਬੀ ਸਤਵੰਤ ਕੌਰ ਦੀ ਅਗਵਾਈ ਹੇਠ ਹੋਈ ਹੈ। ਮੀਟਿੰਗ ਦੀ ਸ਼ੁਰੂਆਤ ਵਿੱਚ ਸਾਰਿਆਂ ਨੇ ਮਰਹੂਮ ਸੁਖਦੇਵ ਸਿੰਘ ਢੀਂਡਸਾ ਨੂੰ ਸ਼ਰਧਾਂਜਲੀ ਭੇਟ ਕੀਤੀ। ਭਰਤੀ ਕਮੇਟੀ ਨੇ ਸਮੀਖਿਆ ਮੀਟਿੰਗ 'ਚ ਇਕਜੁੱਟਤਾ ਨਾਲ ਭਰੋਸਾ ਪ੍ਰਗਟ ਕਰਦਿਆਂ ਕਿਹਾ ਕਿ ਅਕਾਲ ਤਖਤ ਦੇ ਹੁਕਮਾਂ ਮੁਤਾਬਕ 18 ਮਾਰਚ ਨੂੰ ਸ਼ੁਰੂ ਕੀਤੀ ਗਈ ਭਰਤੀ ਨੂੰ 6 ਮਹੀਨੇ ਤੋਂ ਪਹਿਲਾਂ ਮੁਕੰਮਲ ਕਰਕੇ ਪੰਜਾਬ ਪ੍ਰਸਤ ਤੇ ਪੰਥ ਪ੍ਰਵਾਨਿਤ ਲੀਡਰਸ਼ਿਪ ਦਿੱਤੀ ਜਾਵੇਗੀ। ਇਸ ਮੌਕੇ ਝੁੰਦਾ ਨੇ ਕਿਹਾ ਕਿ ਅੱਜ ਦੂਜੀਆਂ ਪਾਰਟੀਆਂ ਦੇ ਲੀਡਰ ਅਕਾਲੀ ਦਲ ਦੀ ਮਜ਼ਬੂਤੀ ਦੀ ਗੱਲ ਕਰਨ ਲਈ ਮਜਬੂਰ ਹੋ ਗਏ ਨੇ, ਕਿਉਂਕਿ ਉਹਨਾਂ ਨੂੰ ਆਸ ਨਜ਼ਰ ਆਉਣ ਲੱਗੀ ਹੈ ਕਿ ਜਿਹੜਾ ਰਾਹ ਅਕਾਲ ਤਖਤ ਨੇ ਦਿਖਾਇਆ ਹੈ, ਉਹ ਨਿਸ਼ਚਿਤ ਤੌਰ ਤੇ ਪੰਜਾਬ ਦੇ ਭਲੇ ਵੱਲ ਹੈ। ਇਸ ਦੇ ਨਾਲ ਹੀ ਭਰਤੀ ਕਮੇਟੀ ਦੇ ਆਗੂਆਂ ਨੇ ਸਾਰਿਆਂ ਨੂੰ 18 ਜੂਨ ਤੱਕ ਭਰਤੀ ਦੀਆਂ ਕਾਪੀਆਂ ਲਾਜ਼ਮੀ ਤੌਰ ਤੇ ਜਮ੍ਹਾਂ ਕਰਵਾਉਣ ਦੀ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਇੱਕ ਹੋਰ ਨਵੀਂ ਚਰਚਾ ਛਿੜ ਗਈ ਹੈ, ਕਿਉਂਕਿ ਜੋ ਲੁਧਿਆਣਾ ਵੈਸਟ ਦੇ ਅਕਾਲੀ ਦਲ ਦੇ ਉਮੀਦਵਾਰ ਨੇ ਪਰਉਪਕਾਰ ਸਿੰਘ ਘੁੰਮਣ, ਉਹਨਾਂ ਦੇ ਵੱਲੋਂ ਅਕਾਲੀ ਦਲ ਨੂੰ ਲੈ ਕੇ ਤੇ ਭਰਤੀ ਕਮੇਟੀ ਨੂੰ ਲੈ ਕੇ ਕਈ ਵੱਡੇ ਬਿਆਨ ਦਿੱਤੇ ਗਏ ਨੇ। Ayali ਨੂੰ ਲੈ ਕੇ ਵੀ ਕਈ ਵੱਡੀਆਂ ਗੱਲਾਂ ਆਖੀਆਂ ਗਈਆਂ ਨੇ। ਜਦੋਂ ਉਹਨਾਂ ਤੋਂ ਇੱਕ ਨਿੱਜੀ ਚੈਨਲ ਵੱਲੋਂ ਸਵਾਲ ਕੀਤਾ ਗਿਆ ਕਿ ਅਕਾਲੀਆਂ ਦਾ ਇਕੱਠਾ ਹੋਣਾ ਕਿੰਨਾ ਜ਼ਰੂਰੀ ਆ, ਤਾਂ ਉਹ ਕਹਿੰਦੇ ਨੇ ਕਿ ਭਾਜਪਾ ਪ੍ਰਧਾਨ ਨੂੰ ਮੈਂ ਨਸੀਹਤ ਦੇਣਾ ਚਾਹਾਂਗਾ ਕਿ ਪਹਿਲਾਂ ਆਪਣੀ ਖਿਲਰੀ ਹੋਈ ਪਾਰਟੀ ਨੂੰ ਦੇਖਣ, ਆਪਣੀ ਪਾਰਟੀ ਨੂੰ ਸਮੇਟਣ, ਫਿਰ ਦੂਜਿਆਂ ਵੱਲ ਝਾਕਣ, ਕਿਉਂਕਿ ਦੂਰ ਤੱਕ ਜਾਣਾ ਤਾਂ ਇਕੱਠੇ ਹੋਣਾ ਪਏਗਾ, ਇਹ ਲਾਜ਼ਮੀ ਹੈ, ਆਪਣਾ ਹੰਕਾਰ ਛੱਡਣਾ ਪਏਗਾ। ਲੇਕਿਨ ਮੈਨੂੰ ਲੱਗਦਾ ਹੈ ਕਿ ਕਿਸੇ ਦੇ ਸ਼ਰਧਾਂਜਲੀ ਸਮਾਗਮ ਤੇ ਕਿਸੇ ਹੋਰ ਪਾਰਟੀ ਦੀ ਸਥਿਤੀ ਬਾਰੇ ਗੱਲ ਕਰਨਾ ਬਿਲਕੁਲ ਸਹੀ ਨਹੀਂ ਹੈ। ਇਹ ਸਿਆਸਤ ਤੋਂ ਇਲਾਵਾ ਕੁਝ ਨਹੀਂ ਹੈ। ਸਿਆਸਤ ਤੁਸੀਂ ਭੋਗ ਤੋਂ ਬਾਅਦ ਕਰ ਸਕਦੇ ਹੋ, ਭੋਗ ਤੇ ਤੁਸੀਂ ਸਿਰਫ ਸ਼ਰਧਾਂਜਲੀ ਭੇਟ ਕਰੋ। ਇਹ ਗੱਲ ਸਹੀ ਹੈ ਕਿ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਪੰਜਾਬ ਬਚਾਉਣ ਦਾ ਹੋਕਾ ਦੇਣਾ ਚਾਹੀਦਾ ਹੈ, ਲੇਕਿਨ ਅੰਤ 'ਚ ਪੰਜਾਬ ਬਚਾਉਣ ਦੀ ਗੱਲ ਕੋਈ ਨਹੀਂ ਕਰਦਾ। ਹਰ ਕੋਈ ਇਹ ਗੱਲ ਕਰਦਾ ਹੈ ਕਿ ਮੈਂ ਕਿਵੇਂ ਬਚਾਂ। ਅੱਜ ਦੀ ਤਰੀਕ 'ਚ ਆਪਣੀ ਪ੍ਰਧਾਨਗੀ ਬਚਾਉਣ ਦਾ ਹੋਕਾ ਦਿੱਤਾ ਜਾਂਦਾ, ਨਾ ਕਿ ਪੰਜਾਬ ਬਚਾਉਣ ਦਾ। ਇਸ ਤੋਂ ਇਲਾਵਾ ਜਦੋਂ ਉਹਨਾਂ ਤੋਂ ਸਵਾਲ ਕੀਤਾ ਗਿਆ ਕਿ ਸੁਖਬੀਰ ਬਾਦਲ ਨੇ ਖੁਦ ਇਹ ਗੱਲ ਕਬੂਲੀ ਹੈ ਕਿ ਪੰਥਕ ਏਕਤਾ ਦੀ ਲੋੜ ਹੈ, ਤਾਂ ਇਸ ਤੇ ਉਹ ਕਹਿੰਦੇ ਨੇ ਕਿ ਜਾਖੜ ਸਾਹਿਬ ਨੇ ਗਲਤ ਗੱਲ ਨਹੀਂ ਕਹੀ ਹੈ, ਪਰ ਉਹਨਾਂ ਦੀ ਜੋ ਸਮੇਂ ਦੀ ਨਜ਼ਾਕਤ ਸੀ ਉਹ ਗਲਤ ਸੀ, ਮੌਕਾ ਗਲਤ ਸੀ, ਦਸਤੂਰ ਗਲਤ ਸੀ, ਲੇਕਿਨ ਉਹਨਾਂ ਦੀ ਗੱਲ ਗਲਤ ਨਹੀਂ ਸੀ। ਫਿਰ ਜਦੋਂ ਪੱਤਰਕਾਰ ਦੇ ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਦੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਦਾ ਕਹਿਣਾ ਹੈ ਕਿ ਜੋ ਵੀ ਇਹ ਪੰਜ ਮੈਂਬਰੀ ਭਰਤੀ ਕਮੇਟੀ ਹੈ, ਇਹ ਏਜੰਸੀਆਂ ਜਾਂ ਫਿਰ ਸਿਆਸੀ ਪਾਰਟੀਆਂ ਦੇ ਵੱਲੋਂ ਚਲਾਈ ਜਾ ਰਹੀ ਹੈ। ਇਸ ਤੋਂ ਬਾਅਦ ਜਦੋਂ Ayali ਸੰਬੰਧੀ ਸਵਾਲ ਕੀਤੇ ਗਏ ਤਾਂ ਪਰਉਪਕਾਰ ਸਿੰਘ ਘੁੰਮਣ ਨੇ ਵੱਡਾ ਦਾਅਵਾ ਕਰ ਦਿੱਤਾ। ਉਹਨਾਂ ਨੇ ਦਾਅਵਾ ਕੀਤਾ ਕਿ ਅਕਾਲੀ ਦਲ ਦੀ ਭਰਤੀ ਕਰ ਰਹੇ ਨੇ ਉਹ, ਲੇਕਿਨ ਫਿਰ ਵੀ ਸੂਤਰਾਂ ਨੇ ਦੱਸਿਆ ਉਹਨਾਂ ਦੇ ਕਿ Ayali ਭਾਜਪਾ ਨਾਲ ਸੰਪਰਕ 'ਚ ਨੇ, ਲੇਕਿਨ ਜਦੋਂ ਉਹਨਾਂ ਨੇ ਪੈਚਅਪ ਦੀ ਗੱਲ ਕੀਤੀ ਤਾਂ ਭਾਜਪਾ ਨੇ ਇਨਕਾਰ ਕਰ ਦਿੱਤਾ, ਤਾਂ ਕਰਕੇ ਫਿਰ ਉਹ ਆਪ ਲਈ ਵੋਟਾਂ ਮੰਗਣ ਲੱਗ ਪਏ। ਕਿਸੇ ਨੇ ਰਿਕਾਰਡਿੰਗ ਵੀ ਪਰਉਪਕਾਰ ਸਿੰਘ ਘੁੰਮਣ ਨੂੰ ਸੁਣਾਈ ਤੇ ਉਹਦੇ ਵਿੱਚ ਉਹ ਸੁਣੇ, ਉਸ ਤੋਂ ਬਾਅਦ ਉਹ ਸੁਣੇ ਜਾ ਸਕਦੇ ਨੇ ਕਿ Ayali ਫਿਰ ਕਾਂਗਰਸ ਲਈ ਵੋਟਾਂ ਮੰਗਦੇ ਸੁਣੇ ਜਾਂਦੇ ਨੇ। ਉਹ ਕਹਿੰਦੇ ਨੇ ਕਿ ਬੰਦੇ ਦਾ ਕੋਈ ਕਿਰਦਾਰ ਨਹੀਂ ਹੈ, ਜੇ ਬੰਦਾ ਸੱਚੇ ਹੁੰਦਾ ਤਾਂ ਸਾਡੇ ਕੋਲ ਐਵੇਂ ਦੀਆਂ ਖਬਰਾਂ ਨਹੀਂ ਆਉਂਦੀਆਂ। Ayali ਅਕਾਲੀ ਦਲ 'ਚ ਵਾਪਸ ਆਉਣ ਲਈ ਡੈਸਪਰੇਟ ਹੋ ਚੁੱਕਿਆ ਹੈ, ਉਸ ਨੂੰ ਵੀ ਪਤਾ ਹੈ ਕਿ ਅਕਾਲੀ ਦਲ ਤੋਂ ਬਿਨਾਂ ਉਸ ਦਾ ਕੋਈ ਵਜੂਦ ਨਹੀਂ ਹੈ। ਤਾਂ ਇਹ ਪਰਉਪਕਾਰ ਸਿੰਘ ਘੁੰਮਣ ਵੱਡਾ ਦਾਅਵਾ ਕਰ ਗਏ ਨੇ। ਇਸ ਤੋਂ ਬਾਅਦ ਜਦੋਂ ਗੱਲਬਾਤ ਕੀਤੀ ਗਈ ਕਿ ਭਰਤੀ ਕਮੇਟੀ ਦੇ ਜਦੋਂ ਭਰਤੀ ਪੂਰੀ ਹੋ ਜਾਵੇਗੀ ਤਾਂ ਨਵਾਂ ਪ੍ਰਧਾਨ ਚੁਣਿਆ ਜਾਏਗਾ, ਤਾਂ ਇਸ ਬਾਰੇ ਉਹ ਕਹਿੰਦੇ ਨੇ ਕਿ ਜੇ ਪ੍ਰਧਾਨ ਲਗਾਉਣਾ ਹੁੰਦਾ ਤਾਂ ਪ੍ਰਧਾਨਗੀ ਦੀ ਜਿਹੜੀ ਚੋਣ ਹੋਈ ਸੀ ਉਹ ਲੜ ਲਈ ਜਾਂਦੀ। ਇਕੱਲੇ ਪ੍ਰਧਾਨ ਬਣ ਕੇ ਕੀ ਕਰ ਲੈਣਗੇ ਜਦੋਂ ਪਿੱਛੇ ਕੋਈ ਹੈ ਹੀ ਨਹੀਂ। ਮੇਰਾ ਉਹ ਛੋਟਾ ਭਰਾ ਹੈ, ਲੇਕਿਨ ਸੋਚ ਤੇ ਵਿਜ਼ਨ ਸਾਡੇ ਵੱਖਰੇ ਨੇ। ਕਿਸੇ ਦੇ ਪਰਿਵਾਰ ਬਾਰੇ ਗੱਲ ਕਰਨਾ ਬਿਲਕੁਲ ਗਲਤ ਹੈ। ਰਿਸ਼ਤੇ ਨਹੀਂ ਟੁੱਟਦੇ ਕਦੇ ਵੀ, ਗੱਲਾਂ ਬਹੁਤ ਹੋ ਜਾਂਦੀਆਂ ਨੇ, ਲੇਕਿਨ ਜਿਹੜੇ ਪਿਤਾ ਤੇ ਭਰਾ ਨੇ ਪਾਲ ਕੇ ਵੱਡਾ ਕੀਤਾ ਹੋਵੇ ਉਸ ਨਾਲ ਨਮਕ ਹਰਾਮੀ ਨਹੀਂ ਕਰਨੀ ਚਾਹੀਦੀ। Ayali ਤੇ ਤਿੱਖੇ ਤੰਜ ਪਰਉਪਕਾਰ ਸਿੰਘ ਘੁੰਮਣ ਕੱਸਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਕਿਸੇ ਗੱਦਾਰ ਦੀ ਅਕਾਲੀ ਦਲ ਨੂੰ ਬਿਲਕੁਲ ਵੀ ਲੋੜ ਨਹੀਂ ਹੈ। ਲੇਕਿਨ ਜਦੋਂ ਉਮੈਦਪੁਰੀ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਕਾਫੀ ਸਿਆਣੇ ਲੀਡਰ ਨੇ, ਭਟਕੇ ਹੋਏ ਨੇ ਹਾਲਾਂਕਿ, ਲੇਕਿਨ ਕਹਿੰਦੇ ਵੀ ਗੱਲਬਾਤ ਚੱਲ ਰਹੀ ਹੈ, ਉਹ ਵਾਪਸ ਆਉਣ ਨੂੰ ਅਕਾਲੀ ਦਲ ਦੇ ਵਿੱਚ ਤਿਆਰ ਬੈਠੇ ਨੇ, ਮੇਰੇ ਨਾਲ ਵੀ ਗੱਲ ਹੋਈ ਹੈ। ਇਸ ਤੋਂ ਇਲਾਵਾ ਵੀ ਕਈ ਵੱਡੇ ਸਵਾਲ ਉਹਨਾਂ ਨੂੰ ਕੀਤੇ ਗਏ ਤਾਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਛਿੜੀ ਤਾਂ ਉਹਨਾਂ ਨੇ ਕਿਹਾ ਉਹ ਗਿਆਨੀ ਨਹੀਂ ਹੈ, ਗਿਆਨੀ ਕਹਾਉਣ ਦੇ ਲਾਇਕ ਨਹੀਂ ਹੈ, ਆਪਣੀ ਸਿਆਸਤ ਚਮਕਾਉਂਦੇ ਫਿਰ ਰਹੇ ਨੇ ਉਹ ਸਿਰਫ, ਹਰ ਕਿਸੇ ਨੂੰ ਇਹ ਗੱਲ ਪਤਾ ਹੈ। ਜੋ ਹਜੂਮ ਇਹਨਾਂ ਨਾਲ ਫਿਰ ਰਿਹਾ ਹੈ ਉਹ ਆਪ ਤੇ ਕਾਂਗਰਸ ਦੀ ਰੈਲੀਆਂ ਦੇ ਵਿੱਚ ਵੀ ਨਜ਼ਰ ਆਉਂਦਾ ਹੈ, ਇਹਨਾਂ ਦੇ ਪਿੱਛੇ ਕੋਈ ਨਹੀਂ ਹੈ, ਇਹ ਸਿਰਫ ਸਿਆਸਤ ਚਮਕਾ ਰਹੇ ਨੇ। ਪੰਥ ਦੇ ਵਿੱਚ ਹੁਣ ਨਵੀਂ ਚਰਚਾ ਛਿੜ ਗਈ ਹੈ ਜਿਸ ਦੇ ਵਿੱਚ ਅਕਾਲੀ ਏਕਤਾ ਤੇ ਪੰਥਕ ਏਕਤਾ ਦੀਆਂ ਗੱਲਾਂ ਚੱਲ ਰਹੀਆਂ ਨੇ। ਤਾਂ ਇਸ ਤੇ ਗੁਰਿੰਦਰ ਸਿੰਘ ਬਾਜਵਾ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਅੱਜ ਹਰ ਪਾਸੇ ਏਕਤਾ ਦੀ ਗੱਲ ਚੱਲ ਰਹੀ ਹੈ, ਅਕਾਲੀ ਏਕਤਾ ਅਤੇ ਪੰਥਕ ਏਕਤਾ ਵਿੱਚ ਬਹੁਤ ਵੱਡਾ ਫਰਕ ਹੈ। ਅਕਾਲੀ ਏਕਤਾ ਦੀ ਕੇਵਲ ਸਰਕਾਰ ਬਣਾਉਣ ਤੱਕ ਸੀਮਿਤ ਹੈ, ਜਦਕਿ ਪੰਥਕ ਏਕਤਾ ਪੰਥ ਅਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਹੋਵੇਗੀ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਬੇਗਮਪੁਰਾ ਖਾਲਸਾ ਰਾਜ ਪਾਰਟੀ ਦੇ ਪ੍ਰਧਾਨ ਗੁਰਿੰਦਰ ਸਿੰਘ ਬਾਜਵਾ ਨੇ ਕੀਤਾ। ਉਹਨਾਂ ਨੇ ਆਖਿਆ ਕਿ ਜੇਕਰ ਅਕਾਲ ਤਖਤ ਸਾਹਿਬ ਤੋਂ ਬਣੀ 5 ਮੈਂਬਰੀ ਭਰਤੀ ਕਮੇਟੀ ਅਤੇ ਦਾਗੀਆਂ ਵਿੱਚ ਏਕਤਾ ਹੁੰਦੀ ਹੈ ਤਾਂ ਇਸ ਨਾਲ ਬਹੁਤਾ ਫਰਕ ਪੈਣ ਵਾਲਾ ਨਹੀਂ ਹੈ, ਕਿਉਂਕਿ 2017 ਤੋਂ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਅਤੇ 2024 ਦੀਆਂ ਸੰਸਦੀ ਚੋਣਾਂ ਵਿੱਚ ਬਾਗੀ ਤੇ ਦਾਗੀ ਇਕੱਠੇ ਹੀ ਸਨ। ਇਹਨਾਂ ਚੋਣਾਂ ਵਿੱਚ ਵੀ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਨਕਾਰਿਆ, ਹਾਸ਼ੀਏ ਤੇ ਲੈ ਆਂਦਾ, ਉਹ ਸਭ ਦੇ ਸਾਹਮਣੇ ਹੈ। ਬਾਜਵਾ ਨੇ ਅੱਗੇ ਆਖਿਆ ਕਿ ਜੇ ਏਕਤਾ ਹੋਵੇ ਤਾਂ ਸਮੁੱਚੇ ਪੰਥ ਦੀ ਹੋਣੀ ਚਾਹੀਦੀ ਹੈ, ਜਿਸ ਦੇ ਵਿੱਚ ਪੰਥ ਅਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਏਜੰਡਾ ਤਿਆਰ ਕੀਤਾ ਜਾਵੇ ਤੇ ਉਸੇ ਏਜੰਡੇ ਤੇ ਜਿਹੜੀਆਂ ਧਿਰਾਂ ਸੰਘਰਸ਼ ਕਰਨ ਦੀ ਸਹਿਮਤੀ ਦੇਣ, ਉਹਨਾਂ ਸਾਰਿਆਂ ਨੂੰ ਲੈ ਕੇ ਪੰਥਕ ਏਕਤਾ ਕਰਨੀ ਚਾਹੀਦੀ ਹੈ। ਇਸ ਏਕਤਾ ਨਾਲ ਪੰਜਾਬ ਅਤੇ ਪੰਥ ਦੇ ਕੌਮੀ ਮਸਲੇ ਹੱਲ ਹੋਣਗੇ ਤਾਂ 2027 ਵਿੱਚ ਪੰਥਕ ਸਰਕਾਰ ਬਣਨ ਦੇ ਰਾਹ ਵੀ ਸੁਖਾਲੇ ਹੋਣਗੇ।